ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਪੰਜਾਬ ਦੀ ਇੱਕ ਬਹਾਦਰ ਧੀ ਕਿਰਪਾਨ ਲੈ ਕੇ ਲੁਟੇਰਿਆਂ ਦਾ ਸਾਹਮਣਾ ਕਰਦੀ ਹੈ। ਉਹ ਕੁੜੀ ਅੱਜ ਸਾਡੇ ਨਾਲ ਫੋਨ ਲਾਈਨ ਦੇ ਉੱਤੇ ਮੌਜੂਦ ਹੈ, ਹਰਜਿੰਦ ਕੌਰ ਇਹਨਾਂ ਦਾ ਨਾਮ ਹੈ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਹਰਜਿੰਦ ਜੀ, ਸਵਾਗਤ ਹੈ ਡੇਲੀ ਪੋਸਟ ਪੰਜਾਬੀ ਤੇ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਹਾਂਜੀ, ਧੰਨਵਾਦ ਜੀ।
ਜੀ ਹਰਜਿੰਦ ਜੀ, ਉਸ ਸਮੇਂ ਕੀ ਘਟਨਾਕ੍ਰਮ ਵਾਪਰਿਆ ਸੀ ਕਿ ਤੁਹਾਨੂੰ ਅੱਧੀ ਰਾਤ ਨੂੰ ਗੱਡੀ 'ਚੋਂ ਕਿਰਪਾਨ ਚੁੱਕ ਕੇ ਲੁਟੇਰਿਆਂ ਦਾ ਸਾਹਮਣਾ ਕਰਨਾ ਪਿਆ?
ਮੈਮ, ਅਸੀਂ ਜਾ ਰਹੇ ਸੀ ਰਿਸ਼ਤੇਦਾਰੀ ਦੇ ਵਿੱਚ ਜੀ, ਤੇ ਥੋੜਾ ਜਿਹਾ ਹਨੇਰਾ ਹੋ ਗਿਆ ਸੀਗਾ।
ਜੀ। ਹੂੰ
ਮੈਨੂੰ ਇੰਨਾ ਮੈਂ ਫੀਲ ਨਹੀਂ ਕਰਦੀ ਵੀ ਹਨੇਰਾ, ਚਲੋ ਠੀਕ ਹੈ, it's okay, ਪਰ ਤੇ ਮੈਨੂੰ ਤਾਂ ਜੀ ਚਲੋ ਸ਼ਮਸ਼ੀਰ ਨੇ ਬਚਾ ਲਿਆ, ਤਲਵਾਰ ਨੇ ਬਚਾ ਲਿਆ। ਜੇ ਸ਼ਾਇਦ ਉਹ ਨਾ ਘੁਮਾਉਂਦੇ ਜੀ, ਸ਼ਾਇਦ ਕੋਈ ਨਾ ਕੋਈ ਵਾਰਦਾਤ ਹੋ ਜਾਂਦੀ। ਹਾਂਜੀ।
ਹੂੰ ਬਿਲਕੁਲ ਦੀ। ਉਸ ਦਿਨ ਉਸ ਸਮੇਂ ਤੁਹਾਡੇ ਨਾਲ ਤੁਹਾਡੇ ਮਦਰ ਸੀ ਜਾਂ ਤੁਹਾਡੇ ਮਦਰ ਇਨ ਲਾਅ ਸੀਗੇ?
ਮੇਰੇ ਮਦਰ ਇਨ ਲਾਅ ਸੀਗੇ ਜੀ, ਨਾਲ ਮੇਰੀ ਚਾਚੀ ਜੀ ਸੀਗੇ।
ਹੂੰ
ਮਦਰ ਇਨ ਲਾਅ ਤਾਂ ਮੇਰੇ ਵਿਚਾਰੇ ਕਾਫੀ ਬਜ਼ੁਰਗ ਨੇ ਜੀ, ਉਹਨਾਂ ਨੂੰ ਤਾਂ ਉੱਥੇ ਪੈਨਿਕ ਅਟੈਕ ਆ ਗਿਆ ਸੀ ਦੇਖ ਕੇ ਸਿਚੁਏਸ਼ਨ।
ਹੂੰ
ਹਾਂਜੀ।
ਹੂੰ ਤੁਸੀਂ ਕਿੱਥੇ ਜਾ ਰਹੇ ਸੀਗੇ?
ਹਾਂਜੀ। ਅਸੀਂ ਮੈਂ ਨਾਨਕੇ ਜਾ ਰਹੀ ਸੀ ਰਿਸ਼ਤੇਦਾਰੀ ਦੇ ਵਿੱਚ ਜੀ।
ਹੂੰ
ਹਾਂਜੀ, ਉਹ ਨਾ ਜਦੋਂ ਉੱਥੇ ਨਾ ਹਨੇਰਾ ਕਾਫੀ ਸੀ ਜੀ, ਅਸੀਂ ਜਾ ਰਹੇ ਸੀ ਨਾ, ਪਿੱਛੇ ਮੈਨੂੰ ਲੱਗਿਆ ਵੀ ਆ ਕਿ ਵੀ ਕੋਈ ਨਾ ਸਾਡਾ ਪਿੱਛਾ ਕਰ ਰਿਹਾ। ਮੇਰੀ ਚਾਚੀ ਨਾ ਥੋੜੇ ਯੰਗ ਆ ਥੋੜੇ ਜਿਹੇ, ਤੇ ਉਹ ਕਹਿੰਦੇ ਅਰਜਿੰਦਰ, ਲੱਗ ਰਿਹਾ ਵੀ ਕੋਈ ਆਪਣਾ ਨਾ ਕੋਈ ਪਿੱਛਾ ਕਰ ਰਿਹਾ।
ਜੀ।
ਮੈਂ ਵੀ ਲੱਗਿਆ, ਮੈਂ ਨਾ ਮੋਟਰਸਾਈਕਲ ਨੂੰ ਉਹ ਦੇ ਰਹੀ ਸੀਗੀ, ਅਹ ਥਾਂ ਦੇ ਰਹੀ ਸੀ, ਸਾਈਡ ਤੇ ਜਗ੍ਹਾ ਦੇ ਰਹੀ ਵੀ ਨਿਕਲ ਜੇ, ਨਿਕਲ ਜੇ ਨਾ।
ਜੀ।
ਉਹ ਨਿਕਲੇ ਨਹੀਂ ਸੀ। ਫਿਰ ਮੈਂ ਬਿਲਕੁਲ ਹੀ ਬਿਲਕੁਲ ਹੀ ਹੌਲੀ ਗੱਡੀ ਕਰ ਲਈ ਵੀ ਚੱਲ ਹੁਣ ਨਿਕਲ ਜਾਊਗਾ।
ਹੂੰ
ਤੇ ਜਦੋਂ ਨਿਕਲਣ ਲੱਗੇ ਨਾ, ਉਹਨਾਂ ਨੇ ਇੱਕਦਮ ਬਹੁਤ ਜ਼ੋਰ ਕੇ ਸਾਡੀ ਗੱਡੀ ਦੇ ਮੂਹਰੇ ਨਾ ਆਂਡੇ ਮਾਰੇ ਮੇਰੇ ਜਿਹੜਾ ਮਤਲਬ ਕਿ ਵਿੰਡ ਸਕਰੀਨ ਦੇ ਉੱਤੇ।
ਜੀ। ਹੂੰ
ਤੇ ਮੈਨੂੰ ਤਾਂ ਪਤਾ ਹੀ ਨਹੀਂ ਮੈਂ ਆਹ ਕੀ ਹੋ ਗਿਆ ਹਨਾ ਇੱਕਦਮ ਹੀ। ਤੇ ਫਿਰ ਜਦੋਂ ਮੋਟਰਸਾਈਕਲ ਦੇ ਉੱਤੇ ਜਾ ਕੇ ਸਾਈਡ ਤੇ ਖੜੇ, ਮੈਂ ਲੈ ਵੀ ਹੁਣ ਕੁਛ ਨਾ ਕੁਛ ਕਰਨਗੇ ਵੀ ਮੈਨੂੰ ਮੈਨੂੰ ਤਾਂ ਸੁੱਝਿਆ ਹੀ ਕੁਛ ਨਹੀਂ, ਕਿਉਂਕਿ ਤਲਵਾਰ ਪਈ ਸੀ, ਪਰ ਮੈਂ ਤਲਵਾਰ ਲੈ ਕੇ ਬਾਹਰ ਚੱਲ ਗਈ। ਹਾਂਜੀ।
ਬਿਲਕੁਲ, ਤੁਹਾਡੀ ਬਹਾਦਰੀ ਦੀ ਤਾਰੀਫ ਚਾਰੇ ਪਾਸੇ ਪੰਜਾਬ 'ਚ ਕੀਤੀ ਜਾ ਰਹੀ ਹੈ, ਨਹੀਂ ਤਾਂ ਇਦਾਂ ਦੀ ਸਿਚੁਏਸ਼ਨ 'ਚ ਬੰਦਾ ਕਈ ਵਾਰੀ ਬੌਂਦਲ ਹੀ ਜਾਂਦਾ ਕਿ ਇਹ ਮੇਰੇ ਨਾਲ ਕੀ ਕੁਝ ਵਾਪਰ ਗਿਆ।
ਉਹੀ ਹੈ ਨਾ ਜੀ, ਦੋ ਚੀਜ਼ਾਂ ਹੁੰਦੀਆਂ ਸਿਚੁਏਸ਼ਨ 'ਚ, ਜਾਂ ਤਾਂ ਤੁਸੀਂ ਘਾਬਰ ਕੇ ਮਰ ਜਾਓ ਜਾਂ ਫਿਰ ਦਲੇਰੀ ਦਿਖਾ ਲਓ, ਇਹ ਦੋ ਹੀ ਚੀਜ਼ਾਂ ਨੇ ਜੀ।
ਜੀ ਬਿਲਕੁਲ ਦੀ।
ਹਾਂਜੀ।
ਇੱਕ ਇਹ ਵੀ ਚੀਜ਼ ਕਾਫੀ ਜ਼ਿਆਦਾ ਲੋਕ ਕਮੈਂਟਸ ਦੇ ਵਿੱਚ ਕਹਿ ਰਹੇ ਨੇ, ਕਹਿੰਦੇ ਵੀ ਇਹ ਕੁਝ ਵੀ ਨਹੀਂ ਹੋਇਆ, ਸਿਰਫ ਤੇ ਸਿਰਫ ਇਹ ਇੱਕ ਫਿਲਮੀ ਸੀਨ ਹੈ। ਇਹ ਉਹ ਘਟਨਾਕ੍ਰਮ ਤੁਹਾਡੇ ਨਾਲ ਵਾਪਰਿਆ ਸੀ ਜਾਂ ਇਹ ਸਾਰਾ ਕੁਝ ਕ੍ਰੀਏਟ ਕੀਤਾ ਗਿਆ ਸੀ ਤੁਸੀਂ?
ਕ੍ਰੀਏਟ ਕਰਨ ਨੂੰ ਨਾ ਤਾਂ ਜੀ ਮੈਂ ਕੋਈ ਹੀਰੋਇਨ ਆ ਤੇ ਨਾ ਹੀ ਮੈਂ ਕੋਈ ਬਲੌਗਰ ਆ।
ਜੀ।
ਆਸਟ੍ਰੇਲੀਆ ਮੈਂ ਰਹਿੰਦੀ ਆ, ਮੈਂ ਇੱਥੇ ਕਰਕੇ ਕੀ ਲੈਣਾ ਜੀ ਕੁਛ।
ਹੂੰ ਬਿਲਕੁਲ। ਕਿੰਨਾ ਸਮਾਂ ਹੋਇਆ ਤੁਹਾਨੂੰ ਆਸਟ੍ਰੇਲੀਆ ਤੋਂ ਇੱਧਰ ਪੰਜਾਬ ਆਏ?
ਹਾਂਜੀ। ਮੈਨੂੰ ਦਸ ਬਾਰਾਂ ਦਿਨ ਹੋ ਗਏ ਆ ਜੀ।
ਹੂੰ ਡਰਾਈਵ ਤੁਸੀਂ ਖੁਦ ਕਰ ਰਹੇ ਸੀ?
ਹਾਂਜੀ। ਹਾਂਜੀ, ਮੈਂ ਖੁਦ ਹੀ ਕਰਦੀ ਹੁੰਦੀ ਹਾਂ ਜੀ ਡਰਾਈਵ। ਹਾਂਜੀ।
ਹੂੰ ਬਿਲਕੁਲ। ਤਾਂ ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਲੈ ਕੇ ਜਾਂ ਪੰਜਾਬੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਇਹ ਕਹਿ ਰਹੇ ਨੇ ਕਿ ਇਹ ਸਭ ਕੁਝ ਜਾਣਬੁੱਝ ਕੇ ਕੀਤਾ ਗਿਆ?
ਜਿਹਨਾਂ ਨੂੰ ਜਾਣ ਬੁੱਝ ਕੇ ਲੱਗਦਾ ਜੀ, ਉਹਨਾਂ ਨੂੰ ਮੈਂ ਕੁਛ ਕਹਿ ਨਹੀਂ ਸਕਦੀ। ਕਹਿੰਦੇ ਨੇ ਜਿਸ ਤਨ ਲੱਗੇ ਸੋ ਤਨ ਜਾਣੇ, ਦੂਜਾ ਕੋਈ ਪੀੜ ਨਹੀਂ ਸਮਝ ਸਕਦਾ ਹੈਗਾ।
ਜੀ। ਹੂੰ।
ਜਿਹਨਾਂ ਨੂੰ ਲੱਗਦਾ ਜੀ ਲੱਗੀ ਜਾਵੇ, ਪਰ ਹਾਂ ਜਿਨ੍ਹਾਂ ਨੇ ਦੇਖੀ ਆ ਵੀਡੀਓ, ਮੈਂ ਤਾਂ ਬਸ ਕੁੜੀਆਂ ਨੂੰ ਇਹੀ ਕਹਾਂਗੀ ਕਿ ਵੀ ਹੌਸਲਾ ਰੱਖੋ ਤੇ ਹਥਿਆਰ ਜ਼ਰੂਰ ਰੱਖੋ।
ਹੂੰ। ਹੂੰ।
ਆਪਣੇ ਆਪ ਨੂੰ ਇੰਨਾ ਕੁ ਬਣਾਓ, ਤਾਕਤਵਰ ਬਣਾਓ ਕਿ ਤੁਸੀਂ ਕਿਸੇ ਵੀ ਸਿਚੁਏਸ਼ਨ ਦਾ ਸਾਹਮਣਾ ਕਰ ਸਕੋ, ਨਾ ਕਿ ਬੁਜ਼ਦਿਲੀ ਨਾਲ ਬੈਠ ਕੇ ਉੱਥੇ ਚੀਕਾਂ ਚੂਕਾਂ ਮਾਰ ਕੇ ਘਰ ਨੂੰ ਆ ਜਾਓ।
ਜੀ। ਬਿਲਕੁਲ ਬਿਲਕੁਲ, ਤੁਹਾਡੀ ਬਹਾਦਰੀ ਦੀ ਇਸ ਚੀਜ਼ ਨੂੰ ਲੈ ਕੇ ਦਾਦ ਦੇਣੀ ਪਏਗੀ ਕਿ ਤੁਹਾਡੇ ਘਰ ਦੇ ਜਿਹੜੇ ਨਾਲ ਸੀ ਉਹ ਤੁਹਾਨੂੰ ਕਹਿ ਰਹੇ ਸੀ ਵੀ ਤੂੰ ਨਾ ਜਾ, ਤੇਰੇ ਤੇ ਮਾਰ ਵਾਰ ਕਰਨਗੇ ਜਾਂ ਮਾਰਨਗੇ, ਪਰ ਫਿਰ ਵੀ ਤੁਸੀਂ ਉਹਨਾਂ ਦਾ ਬਦਮਾਸ਼ਾਂ ਦਾ ਜੋ ਡਟ ਕੇ ਸਾਹਮਣਾ ਕੀਤਾ।
ਹਾਂਜੀ, ਫਿਰ ਉਹੀ ਗੱਲ ਆ ਨਾ ਜੀ, ਮੈਨੂੰ ਤਾਂ ਕੁਛ ਸੁੱਝਿਆ ਹੀ ਹੈ ਨਹੀਂ, ਤਲਵਾਰ ਪਈ ਸੀ, ਮੈਂ ਤਾਂ ਇਹੀ ਕਰ ਸਕਦੀ ਸੀ। ਹੁਣ ਜਾਨ ਬਚਾਉਣ ਲਈ ਕੁਛ ਨਾ ਇਨਸਾਨ ਨੂੰ ਕਰਨਾ ਹੀ ਪੈਣਾ ਜੀ।
ਹੂੰ। ਬਿਲਕੁਲ।
ਤਲਵਾਰ ਹੀ ਮੇਰੇ ਲਈ ਤਾਂ ਮੇਰਾ ਉਹ ਪਰਮਾਤਮਾ ਹੀ ਨਿਕਲੀ ਆ ਨਾ ਜੀ।
ਹੂੰ। ਹੂੰ।
ਗੁਰਬਾਣੀ 'ਚ ਵੀ ਲਿਖਿਆ ਨਾ, ਚੂਕਾ ਰਾਜ ਹਮਾ ਹਿਲਤੇ ਦਰ ਕੁਝ ਅਸਤ ਹਲਾਲ ਅਸਤ ਬਰਦਨ ਬਸ਼ਮਸ਼ੀਰ ਦਸਤਨ।
ਜੀ। ਜੀ।
ਉਹ ਤਲਵਾਰ ਤਾਂ ਤਲਵਾਰ ਹੀ ਤੁਹਾਡੀ ਰੱਖਿਆ ਜੀ, ਤੁਹਾਡਾ ਸ਼ਸਤਰ ਤੁਹਾਡੇ ਲਈ ਰੱਖਿਆ।
ਬਿਲਕੁਲ ਬਿਲਕੁਲ।
ਕੁੜੀਆਂ ਨੂੰ ਤਾਂ ਖਾਸ ਕਰਕੇ ਗੱਤਕਾ ਸਿੱਖ ਲੈਣ ਕੁੜੀਆਂ, ਠੀਕ ਹੈ ਜੀ।
ਹੂੰ। ਬਿਲਕੁਲ।
ਵੱਡੀਆਂ ਮਹਿੰਗੀਆਂ ਚੀਜ਼ਾਂ ਰੱਖਣ ਨਾਲੋਂ ਆਪਣੇ ਆਪ ਨੂੰ ਇੰਨਾ ਕੁ ਕਾਬਲ ਬਣਾ ਲੈਣ ਕਿ ਅੱਗੇ ਜਾ ਕੇ ਕੋਈ ਵੀ ਵੱਡੇ ਤੋਂ ਵੱਡਾ ਲੁਟੇਰਾ ਜਾਂ ਕੋਈ ਸ਼ਰਾਰਤੀ ਅਨਸਰ ਪੰਗਾ ਲੈਣ ਲੱਗਿਆ ਸੌ ਵਾਰ ਸੋਚੇ।
ਜੀ। ਹੂੰ, ਸੋ ਬਿਲਕੁਲ।
ਐਕਚੁਅਲੀ ਪੰਗਾ ਹੀ ਉਹਨਾਂ ਨੇ ਗਲਤ ਬੰਦੇ ਨਾਲ ਲੈ ਲਿਆ।
ਜੀ ਬਿਲਕੁਲ, ਉਹ ਲੋਕੇਸ਼ਨ ਕੀ ਸੀ? ਕਿਉਂਕਿ ਇਸ ਚੀਜ਼ ਨੂੰ ਵੀ ਲੈ ਕੇ ਲੋਕ ਬਹੁਤ ਜ਼ਿਆਦਾ ਕਹਿ ਰਹੇ ਨੇ ਵੀ ਇਹ ਡੇਹਲੋਂ ਦੀ ਲੋਕੇਸ਼ਨ ਨਹੀਂ ਹੈ।
ਡੇਹਲੋਂ ਦੇ ਵਿੱਚ ਨਹੀਂ ਹੈ ਜੀ, ਡੇਹਲੋਂ ਦੀ ਨਾ ਨਹਿਰ ਬਣੀ ਹੋਈ ਆ ਸਾਈਡ ਦੇ ਉੱਤੇ।
ਹੂੰ।
ਕਿਉਂਕਿ ਮੈਂ ਵੀ ਇੰਨਾ ਟਰੈਵਲ ਨਹੀਂ ਕਰਦੀ ਹੈਗੀ, ਮੈਨੂੰ ਮੰਮੀ ਹੋਣੀ ਲੈ ਕੇ ਜਾਂਦੇ ਹੁੰਦੇ ਆ ਵੀ ਇੱਧਰ ਨੂੰ ਮੁੜ ਜਾ, ਉੱਧਰ ਨੂੰ ਮੁੜ ਜਾ, ਫਿਰ ਜਿੱਦਾਂ ਜਿੱਦਾਂ ਮੋੜੀ ਜਾਂਦੇ ਹੁੰਦੇ ਮੈਂ ਉੱਦਾਂ ਉੱਦਾਂ ਮੁੜੀ ਜਾਂਦੀ ਹਾਂ।
ਬਿਲਕੁਲ। ਜੀ।
ਇਹਨਾਂ ਨੂੰ ਵੀ ਪਤਾ ਰਾਹਾਂ ਦਾ।
ਹੂੰ।
ਹਾਂਜੀ, ਤਾਂ ਉਹ ਨਹਿਰ ਬਣੀ ਹੋਈ ਆ ਜੀ, ਨਹਿਰ ਦੇ ਉੱਤੇ ਹੀ ਹੋਇਆ ਇਹ, ਡੇਹਲੋਂ ਦੀ ਨਹਿਰ ਹੀ ਆ।
ਜੀ, ਇਹ ਇਸ ਜਿਹੜੀ ਇਹ ਡੇਹਲੋਂ ਦੀ ਨਹਿਰ 'ਤੇ ਹੋਇਆ, ਸਮਾਂ ਕਿੰਨੇ ਕੁ ਵਜੇ ਤੱਕ ਦਾ ਸੀ?
ਸਵਾ ਕੁ ਸੱਤ ਦਾ ਟਾਈਮ ਹੋਣਾ ਜੀ, ਹਾਂਜੀ।
ਬਹੁਤ ਮਤਲਬ ਉਸ ਸਮੇਂ ਤਾਂ ਲੋਕ ਜਾਗਦੇ ਹੁੰਦੇ ਨੇ ਹਨਾ, ਕੋਈ ਸੁੱਤਾ ਵੀ ਨਹੀਂ ਹੁੰਦਾ ਜਿਸ ਸਮੇਂ ਹਨਾ।
ਹਾਂਜੀ, ਪਰ ਉਹ ਹਾਂਜੀ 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 ਤੁਸੀਂ ਨਾ ਵੀਡੀਓ ਦੇ ਵਿੱਚ ਜੇ ਦੇਖੋਗੇ ਨਾ, ਮਤਲਬ ਇੱਕ ਮੋਟਰਸਾਈਕਲ ਵਾਲਾ ਜਿਹਦੀ ਯੈਲੋ ਜਿਹੀ ਲਾਈਟ ਦਿਖਦੀ ਆ, ਐਕਚੁਅਲੀ ਉਹ ਸੀਗੇ ਬੰਦੇ।
ਹੂੰ।
ਉੱਥੇ ਇੱਕ ਵਿਟਨੈਸ ਵੀ ਆਇਆ ਸੀਗਾ, ਫਿਰ ਬਾਅਦ ਵਿੱਚ ਨਾ ਉਹ ਡਰ ਕੇ ਭੱਜ ਗਏ।
ਜੀ।
ਤਲਵਾਰ ਤਾਂ ਚਲੋ ਮੈਂ ਲਹਿਰਾਈ, ਉਦੋਂ ਤਾਂ ਡਰੇ ਡਰੇ, ਪਿੱਛੋਂ ਫਿਰ ਇੱਕ ਹੋਰ ਆ ਗਿਆ ਸੀ ਮੋਟਰਸਾਈਕਲ ਵਾਲਾ ਭਰਾ, ਉਹਨੇ ਵੀ ਲਾਈਟ ਲੂਈਟ ਮਾਰ ਕੇ ਦੇਖਿਆ ਨਾ, ਉਹਨੇ ਹੀ ਦੱਸਿਆ ਸੀਗਾ, ਕਹਿੰਦਾ ਤਿੰਨ ਬੰਦੇ ਸੀਗੇ, ਦੋ ਮੋਟਰਸਾਈਕਲ ਤੇ, ਇੱਕ ਉੱਥੇ ਖੜਾ ਸੀਗਾ ਪਹਿਲਾਂ ਹੀ।
ਹੂੰ। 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 ਜੀ, ਤੁਸੀਂ ਇਸ ਬਾਬਤ ਕੋਈ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਹੈ?
ਹਾਂਜੀ। ਨਹੀਂ, ਮੈਂ ਸ਼ਿਕਾਇਤ ਦਰਜ ਨਹੀਂ ਕਰਵਾਈ ਕਿਉਂਕਿ ਮੈਂ ਨਹੀਂ ਚਾਹੁੰਦੀ ਕਿ ਮੇਰੇ ਘਰ ਦੇ ਨਾ ਇਹਨਾਂ ਚੀਜ਼ਾਂ ਦੇ ਵਿੱਚ ਫਸਣ ਜੀ, ਕਿਉਂਕਿ ਇਹ ਆ ਬਜ਼ੁਰਗ, ਮੈਂ ਚਲੇ ਜਾਣਾ ਜੀ, ਪਿੱਛੋਂ ਕਿੱਥੇ ਧੱਕੇ ਖਾਂਦੇ ਫਿਰਨਗੇ।
ਜੀ। ਬਿਲਕੁਲ। ਹੂੰ।
ਠੀਕ ਆ, ਉਹ ਸਿਚੁਏਸ਼ਨ ਦਾ ਮੈਂ ਡਟ ਕੇ ਮੁਕਾਬਲਾ ਕਰ ਲਿਆ, ਬਸ ਆਲ ਗੁੱਡ ਆ। ਮੈਂ ਇੰਨਾ ਹੀ ਸੰਦੇਸ਼ ਦੇਣਾ ਚਾਹੁੰਦੀ ਹਾਂ ਵੀ ਕੁੜੀਓ, ਭੈਣੋ ਮੇਰੀਓ, ਬਸ ਇਹ ਅੰਤ ਹੀ ਆ, ਬਸ ਵੀ ਆਪਣਾ ਖਿਆਲ ਆਪੇ ਰੱਖੋ, ਆਪਣਾ ਖਿਆਲ ਆਪ ਰੱਖੋ।
ਜੀ। ਬਿਲਕੁਲ। ਜੀ, ਬਹੁਤ ਬਹੁਤ ਸ਼ੁਕਰੀਆ ਜੀ।
Thank you ਜੀ।